ਭਾਵੇਂ ਜੋ ਮਰਜ਼ੀ ਹੋ ਜਾਵੇ, ਬੰਦਾ ਲੱਗਾ ਰਵੇ, ਨਾਮ ਜਪਦਾ ਰਵੇ, ਬਾਣੀ ਪੜ੍ਹਦਾ ਰਵੇ, ਸਿਮਰਨ ਕਰਦਾ ਰਵੇ, ਬੰਦਗੀ ਵਿੱਚ ਬੈਠਿਆ ਕਰੇ, ਸ਼ਬਦ ਦੇ ਅਭਿਆਸ ਵਿੱਚ ਬੈਠਿਆ ਕਰੇ, ਇੱਕ ਨਾ ਇੱਕ ਦਿਨ ਜ਼ਰੂਰ ਆ ਜਾਂਦਾ ਖਾਲਸਾ ਜੀ, ਉਹ ਮਨ ਦਾ ਟਿਕਾਉ ਬਣ ਜਾਂਦਾ। ਉਹ ਸਿੰਘ ਫਿਰ ਕਿਸੇ ਦਿਨ ਮੰਜ਼ਿਲ ਤੇ ਪਹੁੰਚ ਜਾਂਦਾ। ਪਰ ਜਿਹੜੇ ਕਹਿੰਦੇ ਜੀ ਮਨ ਹੀ ਨਹੀਂ ਟਿਕਦਾ, ਉਹ ਫਿਰ ਸਦਾ ਲਈ ਘੁਸ ਜਾਂਦੇ ਖਾਲਸਾ ਜੀ, ਉਹ ਸਦਾ ਲਈ ਰਹਿ ਜਾਂਦੇ। ਤੇ ਇੱਕ ਮਨ ਦਾ ਸੁਭਾਅ ਹੈ ਖਾਲਸਾ ਜੀ, ਉਹ ਮਨ ਰਸ ਲੱਭਦਾ। ਜਿੱਥੇ ਮਨ ਨੂੰ ਰਸ ਨਹੀਂ ਮਿਲਦਾ ਨਾ, ਉੱਥੇ ਜਾਂਦਾ ਨਹੀਂ ਰਸ। ਸੋ ਇਸ ਕਰਕੇ ਖਾਲਸਾ ਜੀਓ, ਸਿਆਣੇ ਕਹਿੰਦੇ ਨੇ ਜਿਹੜੇ ਬੀਜ ਹੈਗਾ ਨਾ, ਧਰਤੀ 'ਚ ਭਾਵੇਂ ਪੁੱਠਾ ਪਾ ਦਿਓ, ਭਾਵੇਂ ਸਿੱਧਾ ਪਾ ਦਿਓ, ਭਾਵੇਂ ਤਿਰਛਾ ਪਾ ਦਿਓ, ਉਗਦਾ ਸਿੱਧਾ ਹੀ। ਤੁਸੀਂ ਬਾਣੀ ਪੜ੍ਹੋ, ਨਾਮ ਜਪੋ, ਭਜਨ ਕਰੋ, ਭਾਵੇਂ ਮਨ ਲੱਗੇ ਨਾ ਲੱਗੇ, ਪਰ ਉਸਨੇ ਫਲ ਦੇ ਹੀ ਦੇਣਾ ਤੁਹਾਨੂੰ। ਇੱਕ ਤਿਲ ਨਹੀਂ ਭੰਨੇ ਘਾਲੇ। ਅੱਗ ਦਾ ਸੁਭਾਅ ਹੈ ਖਾਲਸਾ ਜੀ, ਉਹ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਸੁੱਟ ਦਿਓ ਅੰਦਰ, ਉਹਨੇ ਸਾੜ ਕੇ ਸੁਆਹ ਕਰ ਦੇਣੀ, ਉਹਨੂੰ ਫਨਾ ਫਿੱਲਾ ਕਰ ਦੇਣਾ। ਇਹ ਬਾਣੀ ਜਿਹੜਾ ਭਜਨ ਹੈ, ਤੁਹਾਡੇ ਪਾਪਾਂ ਨੂੰ ਸਾੜ ਕਰਕੇ ਸੁਆਹ ਕਰ ਦੇਣਾ ਖਾਲਸਾ ਜੀਓ। ਇਸ ਕਰਕੇ ਜੋ ਮਰਜ਼ੀ ਹੋ ਜਾਵੇ, ਬਾਣੀ ਪੜ੍ਹਨੀ ਨਹੀਂ ਛੱਡਣੀ, ਭਜਨ ਕਰਨਾ ਨਹੀਂ ਛੱਡਣਾ। ਤੇ ਰਸ, ਰਸ ਤੇ ਵਾਹਿਗੁਰੂ ਦੇ ਹੱਥ ਵਿੱਚ ਹੈ ਖਾਲਸਾ ਜੀਓ। ਰਸ ਦਾ ਜਿਹੜਾ ਹੈਗਾ ਨਾ, ਬੰਦੇ ਦੇ ਵੱਸ ਵਿੱਚ ਨਹੀਂ ਹੈ ਰਸ। ਜਿਹੜਾ ਰਸ ਹੈ ਖਾਲਸਾ ਜੀ, ਉਹ ਤੇ ਕਦੇ ਕਦੇ ਸਤਿਗੁਰੂ ਆਪਣੇ ਅਭਿਆਸੀਆਂ ਨੂੰ ਬਖਸ਼ਦੇ ਕਿ ਕਿਤੇ ਡੋਲ ਹੀ ਨਾ ਜਾਣ। ਪਰ ਬੰਦੇ ਦਾ ਧਰਮ ਹੈ ਨਾਮ ਜਪਣਾ, ਬਾਣੀ ਪੜ੍ਹਨੀ, ਸਿਮਰਨ ਕਰਨਾ। ਜਿਸ ਵੇਲੇ ਯੁੱਧ ਹੋਵੇ ਨਾ ਖਾਲਸਾ ਜੀ, ਉਹ ਇਹ ਵੀ ਯੁੱਧ ਹੈਗਾ ਇੱਕ। ਨਾਮ ਦੇ ਗੋਲੇ ਤੜਾ ਤੜ ਚੱਲਦੇ ਰਹਿਣ ਵਿਕਾਰਾਂ ਦੇ ਉੱਤੇ, ਧੜਾ ਧੜ ਗੋਲੇ ਚੱਲਦੇ ਰਹਿਣ ਨਾਮ ਦੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਸ਼ਨ ਵੀ ਲਿਖਿਆ, ਉੱਤਰ ਵੀ ਲਿਖਿਆ। ਸਿੱਖਾਂ ਨੇ ਪੁੱਛਿਆ ਸੀ ਸਤਿਗੁਰੂ ਨੂੰ, ਪੰਚ ਸਤਾਵੇ ਦੂਤ ਕਵਨ ਵਿਧ ਮਾਰਣੇ। ਮਹਾਰਾਜ, ਇਹ ਕਾਮ ਆਦਿਕ ਦੂਤ ਬਹੁਤ ਸਤਾਉਂਦੇ, ਇਹ ਵਿਸ਼ੇ ਵਿਕਾਰ ਬਹੁਤ ਤੰਗ ਕਰਦੇ, ਕੀ ਕਰੀਏ? ਮਹਾਰਾਜ ਜੀ ਨੇ ਨਾਲ ਹੀ ਪੰਕਤੀ ਦੇ ਉੱਤਰ ਦਿੱਤਾ, ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਏ। ਨਾਮ ਦੇ ਜਿਹੜੇ ਤਿੱਖੇ ਤੀਰ ਨਾ ਖਾਲਸਾ ਜੀ, ਉਹ ਖਿੱਚ ਖਿੱਚ ਕੇ, ਯਾਨੀ ਆਲਸ ਨਾ ਕਰੇ ਬੰਦਗੀ ਕਰਦਿਆਂ ਹੋਇਆਂ। ਅਸੀਂ ਤੇ ਹੈਗੇ ਨੰਬਰ ਇੱਕ ਦੇ ਆਲਸੀ। ਜਿਸ ਵੇਲੇ ਬਾਣੀ ਪੜ੍ਹਨ ਲੱਗੇ ਮਾੜੀ ਜਿਹੀ ਨੀਂਦ ਆਵੇ ਨਾ, ਗੁਟਕਾ ਤਾਕੀ ਤੇ ਰੱਖ ਕੇ ਤੇ ਕਹਿੰਦੇ ਪੰਜ ਮਿੰਟ ਸੌਂ ਜਾਈਏ, ਤੇ ਉਹ ਪੰਜ ਮਿੰਟ ਕੀ ਦਸ ਘੰਟੇ ਪਤਾ ਹੀ ਨਹੀਂ ਲੱਗਦਾ। ਪਰ ਜਿਹਨੇ ਨੇ ਅਭਿਆਸ ਕਰਨਾ ਖਾਲਸਾ ਜੀਓ, ਜਿਸੇ ਨੇ ਕਿਸੇ ਮੰਜ਼ਿਲ ਤੇ ਪਹੁੰਚਣਾ, ਫਿਰ ਉਹਨੇ ਨਾਮ ਦੇ ਗੋਲੇ ਧੜਾ ਧੜ ਵਿਕਾਰਾਂ ਦੇ ਮੋਰਚੇ ਤੇ ਦਾਗੀ ਜਾਣੇ।